ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਤਜਿੰਦਰ ਮੇਹਤਾ ਜਿੰਦਾਬਾਦ। ਤਜਿੰਦਰ ਮਹਿਤਾ, ਇੱਧਰ ਦੇਖਿਓ ਇੱਧਰ। ਸਰਦਾਰ ਅਜੀਤਪਾਲ ਸਿੰਘ ਕੋਹਲੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਅਰਵਿੰਦ ਕੇ ਜੀ। ਮੈਂ ਸਵੇਰੇ ਦਾ ਕਹਿ ਕੇ ਆਇਆ ਤੈਨੂੰ ਵੀ ਮੈਂ ਕਸਮ ਖਾਨਾ।
ਨਹੀਂ, ਜਦੋਂ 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 ਬਾਅਦ ਨਾਲ ਹੀ ਜਿੱਤੇ ਜੀ, ਬਹੁਤ ਪਿਆਰ ਸੀ ਸੱਤਰ ਦਾ ਜੀ। ਜੀ ਜੀ। ਉਹ ਬੰਦੇ ਜਿਹੜੇ ਜਿਹੜੇ ਜਿਨ੍ਹਾਂ ਨੇ ਸਾਰਾ ਜਿਨ੍ਹਾਂ ਦੇ ਸਾਰੇ ਮੋਢੇ ਤੇ ਕੰਮ ਚੱਲਦਾ ਸੀ, ਦਫ਼ਤਰ ਤੋਂ ਕੰਮ ਚੱਲਦਾ ਹਮੇਸ਼ਾ। ਇਹਨਾਂ ਦਾ ਵੀ ਇੱਕ ਬਹੁਤ ਹੈ।
ਮੌਕਾ ਦਿੱਤਾ ਤੁਸੀਂ, ਅਸੀਂ ਬੜੇ।
ਬਹੁਤ ਧੰਨਵਾਦ ਜੀ। ਵਲੰਟੀਅਰ ਤੋਂ।
ਐਮਸੀ ਬਣ ਗਏ ਹੋ, ਹੁਣ ਕਿੱਦਾਂ ਰਹੇਗਾ? ਲੋਕਾਂ ਨੇ ਇੰਨਾ ਸਹਿਯੋਗ ਦਿੱਤਾ, ਲੋਕਾਂ ਨੂੰ ਕੀ ਅਪੀਲ ਕਰੋਗੇ ਤੇ ਲੋਕਾਂ ਦੇ ਕਿਹੜੇ ਕੰਮ ਹੈ ਜਿਹੜੇ ਤੇ ਪਹਿਲ ਦੇ ਤੌਰ ਤੇ ਕਰੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕੋਟਨ ਕੋਟ ਧੰਨਵਾਦ ਕਰਦਾ ਇਸ ਵਾਰਡ ਦੇ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਪਿਆਰ ਦਿੱਤਾ। ਹੋਰ ਵੀ ਜਿੰਨੇ ਵੀ ਸਾਥੀਆਂ ਨੇ ਸਹਿਯੋਗ ਕੀਤਾ ਮੇਰੀ ਚੋਣ ਦੇ ਵਿੱਚ, ਉਹਨਾਂ ਸਾਰਿਆਂ ਦਾ ਕੋਟ ਕੋਟ ਧੰਨਵਾਦ। ਤੇ ਮੈਂ ਰਿਣੀ ਰਹੂੰਗਾ ਸਾਰੀ ਉਮਰ। ਜੇ ਮੈਂ ਆਪਣੇ ਸਰੀਰ ਦਾ ਇੱਕ ਕਣ ਕਣ ਵੀ ਵੇਚਦਾ ਨਹੀਂ, ਉਹ ਤਾਂ ਵੀ ਇਹਨਾਂ ਦਾ ਕਰਜ਼ਾ ਜਿਹੜਾ ਉਤਰ ਨਹੀਂ ਸਕਦਾ। ਸੋ ਮੇਰੀ ਤਾਂ ਜੋ ਡਿਊਟੀ ਵਾਰਡ ਦੇ ਲੋਕ ਲਾਉਣਗੇ, ਉਹ ਸਾਰੀ ਮੈਂ ਤਨਦੇਹੀ ਨਾਲ ਜਿਹੜਾ ਸਮਰਪਿਤ ਹੋ ਕੇ ਜਿਹੜਾ ਕੰਮ ਕਰੂੰਗਾ ਤੇ ਇਲਾਕੇ ਨੂੰ ਸਾਫ਼ ਸੁਥਰਾ, ਵਧੀਆ ਦਿੱਖ, ਹਰਿਆ ਭਰਿਆ ਜਿਹੜਾ ਵਾਰਡ, ਇਕੱਲਾ ਵਾਰਡ ਹੀ ਕਿਉਂ, ਆਪਾਂ ਪੂਰੀ ਕਾਰਪੋਰੇਸ਼ਨ ਕਰਾਂਗੇ, ਰਲ ਕੇ ਕਰਾਂਗੇ, ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਸਭ ਕੁਝ ਪੋਸੀਬਲ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਪਟਿਆਲੇ ਨੂੰ ਪੂਰਾ ਰੱਜ ਕੇ ਗੰਦਾ ਕੀਤਾ। ਇਹ ਅੱਜ ਦਾ ਨਹੀਂ, ਪਿਛਲੇ ਸੱਤਰ ਸਾਲ ਤੋਂ ਚੱਲਦਾ ਆ ਰਿਹਾ। ਦਿੱਕਤਾਂ ਰਹੀਆਂ ਨੇ, ਦਿੱਕਤਾਂ ਰਹਿਣੀਆਂ ਨੇ, ਸਾਰੀ ਉਮਰ ਰਹਿਣਗੀਆਂ। ਉਹਨਾਂ ਦਿੱਕਤਾਂ ਦਾ ਜਿਹੜਾ ਹੱਲ ਹੈ, ਉਹਦੇ ਵਾਸਤੇ ਨੀਤੀਆਂ ਬਣਾਵਾਂਗੇ, ਸੱਚੀ ਨੀਅਤ ਦੇ ਨਾਲ ਕੰਮ ਕਰਾਂਗੇ। ਜਦੋਂ ਨੀਅਤ ਠੀਕ ਹੋਵੇ ਤੇ ਨੀਤੀਆਂ ਤੁਹਾਡੀਆਂ ਚੰਗੀਆਂ ਹੋਣ, ਸਾਰੇ ਕੰਮ ਜਿਹੜੇ ਹੋ ਜਾਂਦੇ ਹੁੰਦੇ ਨੇ। ਸੋ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਰਲ ਕੇ ਜਿਹੜਾ ਹੁਣ ਅਸੀਂ ਇਹ ਜਿਹੜਾ ਅਹ, ਸ਼ਹਿਰ ਨੂੰ ਸਾਫ਼ ਸੁਥਰਾ ਕਰਨਾ, ਜਿਹੜਾ ਕਲੀਨ ਸਿਟੀ ਕਰਨੀ ਹੈ, ਗ੍ਰੀਨ ਸਿਟੀ ਕਰਨੀ ਹੈ ਤੇ ਕੂੜਾ ਰਹਿਤ ਜਿਹੜਾ ਅਸੀਂ ਪਟਿਆਲਾ ਬਣਾਉਣਾ, ਇੰਨਾ ਹੀ ਟੀਚਾ ਨਹੀਂ, ਅਸੀਂ ਆਪਣੇ ਸ਼ਹਿਰ ਨੂੰ ਇਕੱਲੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਨਹੀਂ, ਸਭ ਤੋਂ ਦੁਨੀਆ ਦਾ ਸਭ ਤੋਂ ਸੁੰਦਰ ਸ਼ਹਿਰ ਬਣਾਉਣ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਸਾਡਾ ਹਰਿਆ ਭਰਿਆ ਸ਼ਹਿਰ, ਬਾਗਾਂ ਦਾ ਸ਼ਹਿਰ, ਸਾਫ਼ ਸੁਥਰਾ ਸ਼ਹਿਰ, ਸੋਨੇ ਦੀ ਚਿੜੀ ਕਹਿਣ ਵਾਲਾ ਜਿਹੜਾ ਸ਼ਹਿਰ ਹੈ, ਉਹਨੂੰ ਮੁੜ ਤੋਂ ਪੂਰੇ ਦੇਸ਼ ਤੇ ਦੁਨੀਆ ਦੇ ਵਿੱਚ ਨੰਬਰ ਇੱਕ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ।